ਅੱਜ ਮੀਟਿੰਗ ਕੀਤੀ ਗਈ ਹੈ, ਅੱਗੇ ਅੱਗੇ ਕੀ?
ਜੈ ਜਨਤਾ, ਜੈ ਭਾਰਤ। ਅੱਜ 15 ਤਰੀਕ ਆ। ਹਰ ਮਹੀਨੇ ਦੀ 15 ਤਰੀਕ ਨੂੰ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੀ ਜ਼ਿਲ੍ਹੇ ਦੀ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਇਹ ਸਾਡੇ ਸਾਰੇ ਜਿਹੜੇ ਰਿਟਾਇਰੀ ਪੁਲਿਸ ਅਫਸਰ ਆ, ਉਹ ਅੱਜ ਆਏ ਆ। ਇਹਦੇ ਵਿੱਚ ਸਾਡੇ ਹੋਰ ਵੀ ਗੈਸਟ ਸਰਦਾਰ ਮੰਗਲ ਸਿੰਘ ਜੀ, ਜਿਹੜੇ ਕਿ ਪੰਜਾਬ ਰੋਡ ਦੇ ਵਿੱਚੋਂ ਇੰਸਪੈਕਟਰ ਰਿਟਾਇਰ ਨੇ, ਉਹ ਵਿਸ਼ੇਸ਼ ਤੌਰ ਤੇ ਸਾਡੇ 'ਚ ਅੱਜ ਹਾਜ਼ਰ ਹੋਏ ਆ, ਜਿਨ੍ਹਾਂ ਨੇ ਸਾਨੂੰ ਅੱਜ ਕੱਲ੍ਹ ਦੇ ਜੋ ਮੁਲਾਜ਼ਮਾਂ ਦੀਆਂ ਮੰਗਾਂ, ਪੈਨਸ਼ਨਰਾਂ ਦੀਆਂ ਮੰਗਾਂ ਸਰਕਾਰ ਬਾਰੇ ਚੱਲ ਰਹੀਆਂ, ਉਹਦੇ ਬਾਰੇ ਇਹਨਾਂ ਨੇ ਵਿਸਥਾਰਪੂਰਵਕ ਚਾਨਣਾ ਪਾਇਆ ਔਰ ਉਹਦੇ ਉੱਤੇ ਸਾਰੇ ਮੁਲਾਜ਼ਮਾਂ ਦੇ ਵਿੱਚ ਵਿਚਾਰ ਵਟਾਂਦਰੇ ਹੋਏ ਆ। ਇੱਕ ਸਾਡੇ ਬੜੇ ਤਕੜੇ ਜਿਹੜੇ ਸਾਡੇ ਸਲਾਹਕਾਰ ਔਰ ਦੂਸਰੇ ਚੰਗੇ ਡਿਬੇਟ ਕਰਨ ਵਾਲੇ ਰਜਿੰਦਰ ਜੀ ਇੰਸਪੈਕਟਰ ਨੇ, ਉਹਨਾਂ ਨੇ ਵੀ ਆਪਣਾ ਚਾਨਣਾ ਪਾਇਆ ਵਾ। ਸੋ ਗੱਲ ਇਹ ਆ ਵੀ ਅੱਜ ਜੋ ਨਿਰਣੇ ਲਿਆ ਗਿਆ ਸਾਰੇ ਮੁਲਾਜ਼ਮਾਂ ਦੇ ਵਿੱਚ, ਗੱਲ ਇਹ ਆ ਵੀ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਟਾਈਮ ਦੇ ਦੇ ਕੇ ਮੀਟਿੰਗ ਨਹੀਂ ਕਰ ਸਕੀ। ਇੱਕ ਅੱਧੀ ਵਾਰ ਮੀਟਿੰਗ ਕੀਤੀ ਆ, ਹਰ ਵਾਰ ਟਾਲਦੀ ਰਹੀ ਹੈ, ਜਿਹਦੇ ਵਿੱਚ ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਜਿਹੜਾ ਔਰ ਰਿਟਾਇਰ ਵਾਲਿਆਂ ਦੇ ਵਿੱਚ ਜਿਹੜਾ ਬੜਾ ਇੱਕ ਗਿਲਾ ਤੇ ਗੁੱਸਾ ਪਾਇਆ ਜਾ ਰਿਹਾ ਵੀ ਸਰਕਾਰ ਵਾਰ-ਵਾਰ ਇਵੇਂ ਕਿਉਂ ਕਰਦੀ ਆ। ਦੂਸਰਾ, ਜਿਵੇਂ ਹੁਣ ਸਰਕਾਰ ਨੇ ਬਿਜਲੀ ਵਧਾਈ, ਬਿਜਲੀ ਫ੍ਰੀ ਕੀਤੀ, ਉਹਦੇ ਵਿੱਚ ਵੀ ਸਾਡੀ ਸਾਰੀ ਸੰਸਥਾ ਜਿਹੜੀ ਅਸੀਂ ਖਿਲਾਫ ਆ ਵੀ ਫ੍ਰੀ ਵਾਲਾ ਸਿਸਟਮ ਜਿਹੜਾ ਬਿਲਕੁਲ ਖਤਮ ਕਰ ਦੇਣਾ ਚਾਹੀਦਾ। ਜੇ ਕਿਸੇ ਨੇ ਤੀਰਥ ਯਾਤਰਾ ਤੇ ਜਾਣਾ ਆ, ਜਿਹਨੂੰ ਪਰਮਾਤਮਾ ਨਾਲ ਲਗਾਓ ਆ, ਜਿਹਦੇ ਨਾਲ ਲਗਾਓ, ਆਪਣੇ ਆਪ ਜਾਵੇ, ਭਾਵੇਂ ਤੁਰ ਕੇ ਜਾਵੇ, ਕਈ ਤੁਰ ਕੇ ਕਰਦੇ ਆ। ਇੱਥੇ ਜਿਹੜੀਆਂ ਇਹੋ ਜਿਹੀਆਂ ਸੁਵਿਧਾਵਾਂ, ਜੇ ਬਿਜਲੀ ਇੰਨੀ ਫ੍ਰੀ ਕੀਤੀ ਆ ਤਾਂ ਉਧਰ ਜਿਹੜੇ ਸਾਡੇ ਵਰਗੇ ਮਿਡਲ ਮੈਨ ਆ, ਉਹਨਾਂ ਦਾ ਕਚੁੰਬਰ ਨਿਕਲ ਰਿਹਾ ਵਾ। ਉਹਨਾਂ ਦੀ 3 ਰੁਪਏ ਯੂਨਿਟ ਤੋਂ ਹੁਣ ਫੇਰ 8 ਰੁਪਏ ਯੂਨਿਟ ਕਰਤੀ ਗਈ ਆ। ਮਤਲਬ ਜਿਹੜੀਆਂ ਇਹੋ ਜਿਹੀਆਂ ਗੱਲਾਂ, ਉਹਦੇ ਉੱਤੇ ਅੱਜ ਇੱਥੇ ਬੜਾ ਵਿਚਾਰ ਵਟਾਂਦਰਾ ਜਿਹੜਾ ਸਾਰੀ ਯੂਨੀਅਨ ਦੇ ਵਿੱਚ ਹੋਇਆ ਵਾ ਵੀ ਸਰਕਾਰ ਨੂੰ ਉਹ ਕਦਮ ਚੁੱਕਣੇ ਚਾਹੀਦੇ ਆ ਜਿਹਦੇ ਨਾਲ ਆਮ ਲੋਕਾਂ ਦਾ ਭਲਾ ਹੋਵੇ। ਇਹ ਨਹੀਂ ਵੀ ਕੁਝ ਸਾਰਿਆਂ ਨੂੰ ਫ੍ਰੀ ਦੇ ਦਿਓ, ਕੁਝ ਨਾ ਫ੍ਰੀ ਤੇ ਦੇਣ ਦਾ ਸਿਸਟਮ ਹੀ ਖਤਮ ਕਰੋ। ਇਹਦੇ ਵਿੱਚ ਲੋਕੀ ਲਾਚਾਰ ਬਣ ਗਏ ਆ। ਦਿਹਾੜੀਦਾਰ ਜਿਹੜਾ ਮਜ਼ਦੂਰ ਸੀ, ਉਹ ਦਿਹਾੜੀ ਕਰਨ ਵੀ ਨਹੀਂ ਜਾ ਰਿਹਾ ਵੀ ਉਹ ਮੈਨੂੰ ਕੋਈ ਲੋੜ ਨਹੀਂ ਹੁਣ। ਇਹਦਾ ਮਤਲਬ ਇਹ ਨਹੀਂ, ਜੇ ਬਾਹਰਲੇ ਦੇਸ਼ਾਂ ਵਿੱਚ ਸਰਕਾਰਾਂ ਜਿਹੜੀਆਂ ਉਹ ਸਹੂਲਤਾਂ ਦਿੰਦੀਆਂ ਵਾ, ਸਿਹਤ ਸਹੂਲਤਾਂ ਦਿੰਦੀਆਂ, ਐਜੂਕੇਸ਼ਨ ਸਹੂਲਤਾਂ ਦਿੰਦੀਆਂ ਜਾਂ ਹੋਰ ਇਕਨੋਮਿਕਲੀ ਸਹੂਲਤਾਂ ਦਿੰਦੀਆਂ, ਪਰ ਉਹ ਲੋਕ ਉੱਥੇ ਕੰਮ ਵੀ ਕਰਦੇ ਆ। ਇੱਥੇ ਸਾਡੇ ਲੋਕ ਤੇ ਕੰਮ ਨਹੀਂ ਕਰਨ ਜਾਂਦੇ। ਦਾਣੇ ਫ੍ਰੀ ਮਿਲਦੇ ਆ, ਚੌਲ ਫ੍ਰੀ ਮਿਲਦੇ ਆ, ਪੈਨਸ਼ਨਾਂ ਮਿਲਦੀਆਂ, ਸਾਰਾ ਕੁਝ ਹੈਗਾ। ਪਰ ਇਹ ਜਿਹੜਾ ਸਿਸਟਮ ਆ, ਸਰਕਾਰਾਂ ਨੂੰ ਫ੍ਰੀ ਵਾਲਾ ਕੰਮ ਖਤਮ ਕਰਕੇ ਕੁਝ ਲੋਕਾਂ ਦੇ ਉੱਤੇ, ਵੱਡੇ ਲੋਕਾਂ ਨੂੰ ਜਿਹੜੇ ਆ ਮਿਡਲਮੈਨ ਤੋਂ ਉੱਤੇ, ਉਹਨਾਂ ਤੋਂ ਪਰਵਾਹ ਕੋਈ ਨਹੀਂ। ਜਿਹੜੇ ਸਾਡੇ ਵਰਗੇ ਲੋਕ ਆ, ਜਿਹੜੇ ਕੁਝ ਪੈਨਸ਼ਨ ਲੈਂਦੇ ਆ, ਉਹਨਾਂ ਦਾ ਕਚੁੰਬਰ ਨਿਕਲਦਾ। ਫਿਰ ਸਾਡੀ ਮੰਗ ਰਹੀ ਆ ਵੀ ਕੈਸ਼ਲੈਸ ਸਕੀਮ ਜਿਹੜੀ ਆ ਉਹ ਮੁਲਾਜ਼ਮਾਂ ਨੂੰ ਦਿੱਤੀ ਜਾਏ, ਜਿਹੜਾ ਸਾਡਾ ਮੈਡੀਕਲ ਹੁੰਦਾ। ਉਹਦੇ ਉੱਤੇ ਕੋਈ ਸਰਕਾਰ ਜਿਹੜੀ ਆ ਉਹਦੇ ਉੱਤੇ ਵਿਚਾਰ ਹੀ ਨਹੀਂ ਕਰ ਰਹੀ। ਉਹਦੇ ਉੱਤੇ ਵੀ ਕਾਫੀ ਜਿਹੜਾ ਇਹਦੇ ਵਿੱਚ ਸਾਰੇ ਮੁਲਾਜ਼ਮ ਜਿਹੜੇ ਖਫਾ ਆ ਵੀ ਜਿਹੜੀਆਂ ਇਹੋ ਜਿਹੀਆਂ ਜੈਨੂਅਨ ਮੰਗਾਂ। ਫਿਰ ਦੂਜਾ ਵੇਖੋ, ਐਮਪੀ, ਐਮਐਲਏ, ਮਿਨਿਸਟਰ ਜੋ ਮਰਜ਼ੀ ਆ, ਇਹਨਾਂ ਦੇ ਜਿੰਨੀਆਂ ਤਨਖਾਹਾਂ ਲੈਂਦੇ, ਇਹਨਾਂ ਨੂੰ ਇਨਕਮ ਟੈਕਸ ਹੀ ਕੋਈ ਨਹੀਂ। ਕਮਾਲ ਦੀ ਗੱਲ ਆ। ਇਹਨਾਂ ਦੀਆਂ ਕੰਟੀਨਾਂ ਸਸਤੀਆਂ, ਚਾਹ ਪੀਣ ਨੂੰ ਸਾਰਾ ਕੁਝ ਹੈਗਾ, ਪਰ ਲੇਕਿਨ ਮੁਲਾਜ਼ਮਾਂ ਵਾਸਤੇ ਇਹਨਾਂ ਕੋਲ ਕੁਝ ਨਹੀਂ। ਔਰ ਆਮ ਜਨਤਾ ਵਾਸਤੇ ਵੀ ਮੈਂ ਕਹੂੰਗਾ ਇਹਨਾਂ ਵਾਸਤੇ ਕੁਝ ਨਹੀਂ ਹੈਗਾ। ਆਮ ਜਨਤਾ ਨੂੰ ਫ੍ਰੀ ਦੇ ਪਾ ਰਹੇ ਆ ਵੀ ਤੁਸੀਂ ਜਿਹੜੇ ਰੀਂਗਦੇ ਰਹੋ, ਹੁਣ ਤੁਹਾਨੂੰ ਅਸੀਂ ਖੜੇ ਹੋਣ ਜੋਗੇ ਨਹੀਂ ਛੱਡਣਾ, ਨਾ ਤੁਹਾਨੂੰ ਤੁਰਨ ਦੇਣਾ। ਸੋ ਸਾਡੀਆਂ ਅੱਜ ਸਾਡੇ ਇੱਕ ਵਿੱਚੋਂ ਸਾਡੇ ਬੜੇ ਸਤਿਕਾਰਯੋਗ ਸੀ, ਸਾਡੇ ਬੜੇ ਮਾਣਯੋਗ ਸੀਗੇ ਸ੍ਰੀ ਜੋਗਿੰਦਰਪਾਲ ਜੀ, ਜਿਹੜੇ ਕੁਝ ਸਮਾਂ ਪਹਿਲਾਂ ਜਿਹੜੇ ਆ ਉਹ ਇਸ ਪਰਲੋਕ ਸੁਧਾਰ ਕੇ ਪਰਲੋਕ ਸਿਧਾਰ ਗਏ, ਜਿਹੜੇ ਕਿ ਜਿਨ੍ਹਾਂ ਦੇ ਯਾਦ ਦੇ ਵਿੱਚ ਅੱਜ ਮੌਨ ਰੱਖਿਆ ਗਿਆ। ਔਰ ਉਹਨਾਂ ਦਾ ਬੇਟਾ ਜਿਹੜਾ ਸਾਡੇ ਵਿੱਚ ਅੱਜ ਹਾਜ਼ਰ ਆ, ਜਿਹਨੂੰ ਅਸੀਂ ਜਿਹੜਾ ਸਾਡੇ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਤੋਂ, ਜਿਹੜਾ ਕਿ ਸਾਡੇ ਡੀਜੀਪੀ ਸਾਹਿਬ ਪੰਜਾਬ ਦੇ ਵੈਲਫੇਅਰ ਫੰਡ ਤੋਂ ਜਿਹੜੇ ਪੈਸੇ ਆਉਂਦੇ ਆ, ਉਹ ਅੱਜ 10,000 ਰੁਪਏ ਦਾ ਜਿਹੜਾ ਅਸੀਂ ਚੈੱਕ ਇਹਨਾਂ ਨੂੰ ਦਿੱਤਾ ਆ। ਸੋ ਅਸੀਂ ਆਪਣੇ ਅਫਸਰਾਂ ਦੇ ਔਰ ਬਾਕੀ ਸਾਰੇ ਇਹਨਾਂ ਦੇ ਵੀ ਅਸੀਂ ਧੰਨਵਾਦੀ ਆ। ਔਰ ਓਲਡ ਪੈਨਸ਼ਨ ਸਕੀਮ ਜਿਹੜੀ ਆ, ਉਹਦੇ ਬਾਰੇ ਵੀ ਜਿਹੜੀ ਆ ਅਸੀਂ ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਵਾ। ਬਾਕੀ ਹੋਰ ਚੀਜ਼ਾਂ ਦੇ ਉੱਤੇ ਵੀ, ਜਿੱਦਾਂ ਅੱਜ ਕੱਲ੍ਹ ਦੇ ਜੋ ਖੇਤੀਬਾੜੀ ਆ, ਜੋ ਅੱਜ ਕੱਲ੍ਹ ਸਾਡੇ ਭਾਰਤ ਵਿੱਚ ਹੋ ਰਿਹਾ ਵਾ, ਜਿਵੇਂ ਹੁਣ ਇੱਕ ਬਿਆਨ ਆਇਆ ਸੀਗਾ ਉਹਦਾ ਰਾਹੁਲ ਗਾਂਧੀ ਦਾ ਜਨ ਅਮਰੀਕਾ 'ਚ, ਤਾਂ ਉਹਦੇ ਤੇ ਬੜਾ ਸਾਰੇ ਭਾਰਤ ਵਿੱਚ ਬੜਾ ਵਾਦ ਵਿਵਾਦ ਹੋਇਆ। ਹਰ ਹਰ ਬੰਦੇ ਦੇ ਆਪੋ ਆਪਣੀ ਟਿੱਪਣੀ ਸੀ, ਪਰ ਉਹਦੀਆਂ ਕਈ ਗੱਲਾਂ ਜਿਹੜੀਆਂ ਉਹ ਸੱਚੀਆਂ ਵੀ ਸੀਗੀਆਂ। ਹਰ ਬੰਦੇ ਨੇ ਆਪੋ ਆਪਣੀ ਗੱਲ ਕਰਨੀ ਹੁੰਦੀ ਹੈ। ਉਹ ਸਾਰਾ ਅੱਜ ਇਸ ਸਾਡੇ ਇਹ ਅੱਜ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰੇ ਹੋਏ ਆ। ਸੋ ਅਸੀਂ ਤੁਹਾਡੇ ਚੈਨਲਾਂ ਦੇ ਵੀ ਧੰਨਵਾਦੀ ਹਾਂ ਵੀ ਜਿਹੜੇ ਤੁਸੀਂ ਸਾਡੀ ਗੱਲ ਜਿਹੜੀ ਆ ਪਬਲਿਕ ਤੱਕ, ਸਰਕਾਰ ਤੱਕ ਜਿਹੜੀ ਪਹੁੰਚਾਉਂਦੇ ਹੋ। ਅਸੀਂ ਇੱਕ ਹੋਰ ਨਿਰਣੇ ਲਿਆ ਵਾ ਵੀ ਸਾਡਾ ਸਾਂਝਾ ਫਰੰਟ ਤੇ ਬਣਿਆ ਹੋਇਆ, ਅਸੀਂ ਸਾਂਝੇ ਫਰੰਟ ਨੂੰ ਵੀ ਬੇਨਤੀ ਕੀਤੀ ਆ, ਅੱਜ ਨਿਰਣੇ ਲਿਆ ਵਾ ਵੀ ਹਰ ਥਾਂ ਤੇ, ਜਿਸ ਤਰ੍ਹਾਂ ਹੁਣ ਬਿਜਲੀ ਵਾਲੇ ਭਰਾਵਾਂ ਦਾ ਧਰਨਾ ਲੱਗਾ ਸੀਗਾ, ਫਿਰ ਹੁਣ ਡਾਕਟਰਾਂ ਦਾ ਧਰਨਾ ਲੱਗਾ ਸੀਗਾ, ਅਸੀਂ ਹਰ ਵੇਲੇ ਉਹਨਾਂ ਦੇ ਵਿੱਚ ਵੀ ਜਾ ਕੇ ਹਰ ਥਾਂ ਤੇ ਸ਼ਮੂਲੀਅਤ ਕਰਾਂਗੇ। ਕਿਉਂ ਮੁਲਾਜ਼ਮ ਤੇ ਰਿਟਾਇਰੀ ਜਿਹੜੇ ਇੱਕੋ ਚੀਜ਼ ਆ ਔਰ ਇੱਕਮਿਕ ਹੋ ਕੇ ਅੱਗੇ ਹੀ ਅਸੀਂ ਕੰਮ ਕਰਦੇ ਆ ਤੇ ਅੱਗੇ ਤੋਂ ਵੀ ਕਰਦੇ ਰਹਾਂਗੇ। ਜੈ ਜਨਤਾ, ਜੈ ਭਾਰਤ। ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਪਠਾਨਕੋਟ ਜਿੰਦਾਬਾਦ।